ਕਿਸਾਨ ਭਰਾਵੋ, ਕਣਕ ਦਿਖਾਉਣ ਲੱਗਿਆ ਹੈਗਾ। ਇਸ ਵਾਰ ਇਹ ਖੇਤਾਂ ਦੇ ਵਿੱਚ ਆਪਣੇ ਆਪ ਨੂੰ ਪਰਖਣ ਆਈ ਹੈਗੀ ਹੈ ਅਤੇ ਕਿਸਾਨ ਵੀ ਇਹਨੂੰ ਪਰਖਣ 'ਤੇ ਲੱਗੇ ਹੋਏ ਹੈ। ਇਸ ਕਣਕ ਦਾ ਨਾਂ ਹੈਗਾ ਐਚ ਡੀ ਤੇਤੀ ਛਿਆਸੀ। ਬੱਲੀ ਦੇਖ ਸਕਦੇ ਹੋ ਤੁਸੀਂ ਇਸਦੀ। ਹਜੇ ਤੱਕ ਤੁਹਾਨੂੰ ਦਾਣੇ ਵੀ ਮੈਂ ਇਹਦੇ ਕੱਢ ਕੇ ਦਿਖਾਉਣਾ, ਦਾਣਿਆਂ ਦਾ ਵੀ ਹੁਣ ਜਿਹੜਾ ਪੂਰਾ ਆਕਾਰ ਬਣ ਚੁੱਕਿਆ ਹੈਗਾ। ਅਤੇ ਬਾਈ ਲਖਵਿੰਦਰ ਜੀ ਦੇ ਆਪਾਂ ਖੇਤ ਦੇ ਵਿੱਚ ਆਏ ਹੋਏ ਹਾਂ ਅਤੇ ਇਹ ਵੈਰਾਈਟੀ ਨੂੰ ਦਿਖਾਉਣ ਦਾ ਮਕਸਦ ਇਹੀ ਹੈਗਾ ਕਿ ਕਿਸਮਾਂ ਆਏ ਵਾਰ ਹੀ ਆਉਂਦੀਆਂ ਰਹਿੰਦੀਆਂ, ਅਤੇ ਹੁਣ ਤੁਹਾਨੂੰ ਖੜ੍ਹਿਆ ਹੋਇਆ ਖੇਤ ਕੈਮਰੇ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਜਦੋਂ ਕਣਕ ਦੀ ਬਿਜਾਈ ਦਾ ਟਾਈਮ ਆਊਗਾ ਉਦੋਂ ਸਿਰਫ ਆਪਾਂ ਪੋਸਟਰ ਪੜ੍ਹਦੇ ਹਾਂ ਵੀ ਕਿਹੜੀ ਵੈਰਾਈਟੀ ਦਾ ਕਿੰਨਾ ਝਾੜ ਆ, ਕਿੰਨਾ ਕੱਦ ਹੈ, ਕਦੋਂ ਆਈ ਹੈ, ਉਹਦੇ ਵਿੱਚ ਬਿਮਾਰੀ ਦਾ ਕਿੰਨਾ ਕੁ ਆਉਣਾ ਜਾਣਾ, ਪਰ ਉਦੋਂ ਆਪਾਂ ਨੂੰ ਵੈਰਾਈਟੀ ਦੇ ਪੱਤੇ ਬਾਰੇ ਨਹੀਂ ਪਤਾ ਲੱਗਦਾ ਵੀ ਪੱਤਾ ਕਿਸ ਤਰੀਕੇ ਦਾ ਹੈਗਾ। ਉਦੋਂ ਆਪਾਂ ਨੂੰ ਵੈਰਾਈਟੀ ਦੀ ਬੱਲੀ ਬਾਰੇ, ਉਹਦੇ ਕੱਦ ਕਾਠ ਬਾਰੇ, ਉਹ ਕਿਹੜੇ ਖੇਤ 'ਚ ਲੱਗੀ ਸੀ, ਕਿਹੜੇ ਏਰੀਏ ਦੇ ਵਿੱਚ ਕੀ ਝਾੜ ਦੇ ਕੇ ਗਈ ਹੈ, ਉਹਦੇ ਬਾਰੇ ਆਪਾਂ ਨੂੰ ਉਦੋਂ ਕੁਛ ਵੀ ਪਤਾ ਨਹੀਂ ਲੱਗਦਾ ਹੈਗਾ, ਸਿਰਫ ਝਾੜ 'ਤੇ। ਅਤੇ ਝਾੜ ਉਦੋਂ ਆਉਂਦਾ ਹੈਗਾ ਜਦੋਂ ਕਿਸੇ ਏਰੀਏ ਨੂੰ ਵੈਰਾਈਟੀ ਸੂਟ ਕਰਦੀ ਹੈਗੀ ਹੈ। ਅਤੇ ਅੱਜ ਆਪਾਂ ਉਸੇ ਏਰੀਏ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਇਹ ਸਿਰਫ ਚਾਰ ਕਨਾਲਾਂ ਹੀ ਕਿਸਮ ਲੱਗੀ ਹੋਈ ਹੈ, ਅਤੇ ਜਿਹੜੇ ਵੀਰ ਨੇ ਇਹ ਕਿਸਮ ਲਾਈ ਹੈ ਅਤੇ ਉਹਦੇ ਖੇਤ ਦੇ ਵਿੱਚ ਉਹਨੇ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਨੋਟ ਕੀਤਾ ਹੈਗਾ, ਕੋਈ ਫੰਗਸ ਦੀ ਸਮੱਸਿਆ ਆਈ ਜਾਂ ਨਹੀਂ ਆਈ, ਉਹ ਸਾਰੀਆਂ ਗੱਲਾਂ ਤੁਹਾਨੂੰ ਜਾਣਨ ਦਾ ਮੌਕਾ ਮਿਲੂਗਾ। ਹਾਂਜੀ ਲਖਵਿੰਦਰ ਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਤੁਹਾਡਾ ਖੇਤ ਆ ਜਿਹੜਾ ਤੇਤੀ ਛਿਆਸੀ ਕਿਸਮ ਦਾ ਲੱਗਿਆ ਹੋਇਆ, ਅਤੇ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਵੀ ਇਹਦੀ ਬਿਜਾਈ ਕਦੋਂ ਹੋਈ ਆ?
ਇਹਦੀ ਬਿਜਾਈ ਉੱਨੀ ਨਵੰਬਰ ਨੂੰ ਹੋਈ ਹੈ ਜੀ।
ਉੱਨੀ ਨਵੰਬਰ ਦੋ ਹਜ਼ਾਰ ਤੇਈ ਨੂੰ।
ਹਾਂਜੀ।
ਅਤੇ ਇਸ ਖੇਤ ਦੇ ਵਿੱਚ ਕਣਕ ਦੇ ਉੱਤੇ ਕੋਈ ਸਮੱਸਿਆ ਆਈ ਹੋਵੇ, ਜਿਵੇਂ ਕਣਕਾਂ ਡਿੱਗ ਪੈਂਦੀਆਂ ਹੈਗੀਆਂ ਜਾਂ ਕਣਕਾਂ ਦੇ ਉੱਤੇ ਪੀਲਾਪਣ ਆਉਂਦਾ ਹੈਗਾ ਜਾਂ ਕਣਕਾਂ ਦੇ ਉੱਤੇ ਯੈਲੋ ਰਸਟ ਆਉਂਦੀ ਹੈਗੀ ਹੈ, ਫਿਰ ਆਪਾਂ ਨੂੰ ਫੰਗੀਸਾਈਡ ਕਰਨਾ ਪੈਂਦਾ, ਜਾਂ ਪਹਿਲੇ ਪਾਣੀ ਤੋਂ ਬਾਅਦ ਮੈਂਗਨੀਜ਼ ਦੀ ਘਾਟ ਆਉਂਦੀ ਹੈ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਵਿੱਚੋਂ ਕੀ ਤੁਸੀਂ ਨੋਟ ਕੀਤਾ?
ਡਿੱਗਣ ਦਾ ਤਾਂ ਐਂ ਆ ਵੀਰੇ ਵੀ ਨਾ ਸਾਡੇ ਖੇਤਾਂ ਦੇ ਵਿੱਚ ਥੋੜ੍ਹਾ ਜਿਹਾ ਨਦੀਨ ਜ਼ਿਆਦਾ ਹੁੰਦਾ ਅਤੇ ਸਾਡੇ ਵਾਹਣ ਵੀ ਬਹੁਤ ਤਕੜੇ ਆ ਅਤੇ ਨਹਿਰੀ ਪਾਣੀ ਜ਼ਿਆਦਾ ਆ ਅਤੇ ਅਸੀਂ ਬੀਜ ਘੱਟ ਪਾਉਂਦੇ ਹਾਂ।
ਹਾਂ, ਠੀਕ ਹੈ,
ਆਪਾਂ ਇਹ ਤੀਹ ਕੁ ਕਿੱਲੋ ਬੀਜ ਪਾ ਕੇ ਬੀਜੀ ਸੀ, ਜਿੱਥੇ ਕਿਤੇ ਨ- ਇਹ ਮੰਨ ਲਓ ਏਕੜ ਦਾ ਤੀਹ ਕਿੱਲੋ, ਅਤੇ ਜਿੱਥੇ ਨਦੀਨ ਜ਼ਿਆਦਾ ਸੀਗਾ ਉੱਥੇ ਕਣਕ ਡਿੱਗੀ ਆ ਇਹ, ਜਿੱਥੇ ਨਦੀਨ ਘੱਟ ਸੀਗਾ, ਜਿਵੇਂ ਆਪਾਂ ਜਿਹੜੀ ਜਗ੍ਹਾ 'ਤੇ ਖੜ੍ਹੇ ਹਾਂ ਉੱਥੇ ਐ ਉੱਥੇ ਨਹੀਂ ਡਿੱਗੀ।
ਠੀਕ ਹੈ। ਕਿੰਨੇ ਥਾਂ 'ਚ ਤੀਹ ਕਿੱਲੋ ਵੀ ਪਾਇਆ? ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਅਤੇ ਕੋਈ ਫੰਗੀਸਾਈਡ ਇੱਕ ਵੈਸੇ ਕਰਤਾ ਸੀਗਾ, ਪਰ ਇਹਨੂੰ ਫੰਗਸ ਦੀ ਜਾਂ ਪੀਲੀ ਕੁੰਗੀ ਵਗੈਰਾ ਉਸ ਤਰ੍ਹਾਂ ਦੀ ਕੋਈ ਸਮੱਸਿਆ ਆਈ ਨਹੀਂ ਹੈਗੀ ਇਹਨੂੰ।
ਠੀਕ ਹੈ ਜੀ। ਅਤੇ ਜਿਵੇਂ ਮੈਂਗਨੀਜ਼ ਦੀ ਘਾਟ ਆ ਜਾਂਦੀ ਹੈਗੀ, ਪਹਿਲੇ ਪਾਣੀ ਤੋਂ ਬਾਅਦ ਕਣਕਾਂ ਲੋੜ ਮੰਨ ਜਾਂਦੀਆਂ ਹੈਗੀਆਂ, ਉਹ ਸਮੱਸਿਆ ਤੁਹਾਡੇ ਖੇਤਾਂ ਦੇ ਵਿੱਚ?
ਨਹੀਂ, ਮੈਗਨੀਜ਼ ਦੀ ਘਾਟ ਨਹੀਂ ਦਿਖਾਈ ਇਹਨੇ।
ਠੀਕ ਹੈ ਜੀ। ਅਤੇ ਵੈਰਾਈਟੀ ਦੇ ਬਾਰੇ ਤੁਹਾਨੂੰ ਇਹਦੀ ਬੱਲੀ ਤੋਂ, ਇਹਦੇ ਪੱਤੇ ਤੋਂ, ਇਹਦੇ ਕੱਦ ਕਾਠ ਤੋਂ ਕਿੰਨੀ ਕੁ ਸੰਤੁਸ਼ਟੀ ਹੋਈ ਹੈ? ਬਾਕੀ ਵੀਰਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਫਸਲ ਵੱਢਣ ਤੋਂ ਬਾਅਦ ਇਹ ਵੀਡੀਓ ਤੁਹਾਡੀ ਰਿਕਾਰਡ ਕੀਤੀ ਹੋਈ ਜੇ ਕੋਈ ਫਾਰਮਰ ਦੇਖਦਾ ਤਾਂ ਉਹਦੇ ਕੋਲੇ ਕਿਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਸੀਂ ਸਾਂਝੀ ਕਰਨੀ ਚਾਹੋਗੇ?
ਬੱਲੀ ਇਹਦੀ ਬਹੁਤ ਸੋਹਣੀ ਆ, ਭਰਵੀਂ ਬੱਲੀ ਆ, ਵੱਡੀ ਆ ਬੱਲੀ ਦਾ ਸਾਈਜ਼ ਵੀ ਲੰਬਾ ਅਤੇ ਭਰਵੀਂ ਆ। ਦਾਣੇ ਵੀ ਮੈਂ ਕੱਢ ਕੇ ਦੇਖੇ ਸੀ, ਦਾਣੇ ਵੀ ਮੋਟੇ ਆ ਇਹਦੇ।
ਠੀਕ ਹੈ ਜੀ।
ਤੇ ਸਾਈਜ਼ ਵੀ ਠੀਕ ਆ ਇਹਦਾ, ਲੈਂਥ ਵਾਈਜ਼ ਵੀ। ਬੂਟੇ ਕੱਦ ਕਾਠ ਵੀ ਆ ਤੁਹਾਡੇ ਸਾਹਮਣੇ ਹੀ ਆ,
ਹਾਈਟ ਆਪਾਂ ਦੇਖੀਏ, ਕੱਦ ਕਾਠ? ਠੀਕ ਹੈ, ਸਾਢੇ ਤਿੰਨ ਫੁੱਟ ਹੈਗਾ।
ਸਾਢੇ ਕੁ ਤਿੰਨ ਫੁੱਟ ਕੱਦ ਇਹਦਾ ਹੈਗਾ ਲਗਭਗ।
ਠੀਕ ਹੈ ਜੀ। ਲਗਭਗ ਮੇਰੇ ਹਿਸਾਬ ਨਾਲ ਹਜੇ ਇਹ ਦੋ ਹਫ਼ਤੇ ਪਕਾ ਲਈ ਲੈ ਜਾਵੇਗੀ।
ਹਾਂ, ਜਿਹੜੇ ਹਿਸਾਬ ਨਾਲ ਹਰੀ ਖੜੀ ਆ, ਲਗਭਗ ਦੋ ਹਫ਼ਤੇ ਲਈ ਜਾਊਗੀ ਆਰਾਮ ਨਾਲ ਹੀ।
ਠੀਕ ਹੈ। ਕਿਸਾਨ ਭਰਾਵੋ, ਤੁਸੀਂ ਵੀਡੀਓ ਦੇ ਵਿੱਚ ਕਲਿੱਪਾਂ ਵੀ ਦੇਖ ਰਹੇ ਹੈਗੇ ਹੋ ਕਿ ਕਣਕ ਦਾ ਜਿਹੜਾ ਨਾੜ ਹੈਗਾ, ਨਾੜ ਕਾਫੀ ਮੋਟਾ ਹੈਗਾ ਤੇ ਉਹਦੇ ਉੱਤੇ ਪੱਤਿਆਂ ਦੀ ਜਿਹੜੀ ਸੰਖਿਆ ਹੈਗੀ ਆ ਉਹ ਵੀ ਤਿੰਨ ਤੋਂ ਲੈ ਕੇ ਪੰਜ ਪੱਤਿਆਂ ਦੀ ਹੈਗੀ ਆ ਤੇ ਪੱਤੇ ਕਾਫੀ ਮੋਟੇ ਹੈਗੇ ਆ ਤੇ ਹਰੇ ਰੰਗ ਦੇ ਆ, ਹਰਾਪਨ ਹਜੇ ਵੀ ਬਰਕਰਾਰ ਰੱਖਿਆ ਹੋਇਆ ਤੇ ਲਗਭਗ ਬਾਰਾਂ ਤੋਂ ਪੰਦਰਾਂ ਅਠਾਰਾਂ ਦਿਨਾਂ ਤੱਕ ਇਹਦੀ ਵਾਢੀ ਹੋਵੇਗੀ। ਤੇ ਬਾਈ ਜੀ ਦੇ ਨਾਲ ਮੈਂ ਸੰਪਰਕ ਕਰਕੇ ਤੁਹਾਨੂੰ ਇਸ ਵੈਰਾਈਟੀ ਦੇ ਵੱਢਣ ਤੋਂ ਬਾਅਦ ਜਿਹੜੇ ਵੀ ਝਾੜ ਦੇ ਡਾਟੇ ਹੈਗੇ ਆ ਉਹ ਡਿਸਕ੍ਰਿਪਸ਼ਨ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਅਪਡੇਟ ਕਰਾਂਗਾ। ਤੇ ਤੁਸੀਂ ਬਾਈ ਕੋਈ ਹੋਰ ਤਜਰਬਾ ਜਿਹੜਾ ਕਿਸਾਨਾਂ ਲਈ ਸਾਂਝਾ ਕਰਨਾ ਚਾਹੋ ਤਾਂ ਕਰ ਸਕਦੇ।
ਇਹਦੀ ਇੱਕ ਇਹ ਖਾਸੀਅਤ ਮੈਨੂੰ ਇਹ ਵਧੀਆ ਲੱਗੀ ਵੀ ਇਹ ਪੀਲੀ ਨਹੀਂ ਪੈਂਦੀ ਕਣਕ, ਕਾਲੀ ਜਾਂ ਹਰੀ ਹਰੀ ਰਹੂਗੀ।
ਹਾਂਜੀ, ਓਕੇ। ਠੀਕ, ਇਹਦੇ 'ਚ ਯੂਰੀਆ ਕਿੰਨਾ ਪਿਆ ਹੈਗਾ?
ਯੂਰੀਆ ਆਪਾਂ ਆਮ ਨਾਰਮਲ ਜਿੰਨਾ ਦੂਜੀ ਕਣਕ 'ਚ ਆਪਾਂ ਤਿੰਨ ਗੱਟੇ ਹੀ ਪਾਉਣੇ ਆ, ਤਿੰਨ ਹੀ ਇਸ 'ਚ ਪਾਏ ਆ।
ਠੀਕ ਹੈ, ਤਿੰਨ ਗੱਟੇ ਤੱਕ ਯੂਰੀਆ ਇਹਦੇ ਵਿੱਚ ਪਿਆ ਹੋਇਆ।
ਹਾਂਜੀ, ਦੋ ਐਨ ਪੀ ਕੇ ਕਰੇ ਆਪਾਂ, ਇੱਕ ਨਸਾਰੇ ਤੋਂ ਥੋੜ੍ਹਾ ਜਿਹਾ ਪਹਿਲਾਂ ਕਰਿਆ ਸੀਗਾ ਜ਼ੀਰੋ ਬਵੰਜਾ ਚੌਂਤੀ, ਇੱਕ ਜਦੋਂ ਨਸਾਰਾ ਕਰਨ ਲੱਗ ਗਈ ਸੀ ਉਦੋਂ ਤੇਰਾਂ ਜ਼ੀਰੋ ਪੰਤਾਲੀ ਕਰਿਆ, ਵਿੱਚ ਬੋਰਨ ਜਿੰਕ ਮਿਕਸ ਕਰਕੇ।
ਠੀਕ ਹੈ ਜੀ, ਹਾਂ, ਠੀਕ ਹੈ ਜੀ, ਠੀਕ ਠੀਕ ਹੈ ਜੀ। ਕਿਸਾਨ ਭਰਾਵੋ, ਜੇਕਰ ਤੁਹਾਡੇ ਵੀ ਖੇਤਾਂ ਦੇ ਵਿੱਚ ਜਾਂ ਤੁਹਾਡੇ ਕਿਸੇ ਜਾਣ ਪਛਾਣ ਵਾਲੇ ਕੋਲ, ਯਾਰ ਮਿੱਤਰ ਕੋਲੇ ਵੈਰਾਈਟੀ ਲੱਗੀ ਹੋਈ ਹੈ, ਉਹਦੇ ਕਰੈਕਟਰ ਕਿੱਦਾਂ ਦੇ ਹੈਗੇ ਆ, ਜ਼ਰੂਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਵੈਰਾਈਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਵੈਰਾਈਟੀਆਂ ਜਿਹੜੀਆਂ ਚੰਗੀਆਂ ਹੁੰਦੀਆਂ ਉਹ ਹੀ ਮਾਰਕੀਟ ਦੇ ਵਿੱਚ ਖੜਦੀਆਂ ਹੈਗੀਆਂ ਤੇ ਜਿਨ੍ਹਾਂ ਦੇ ਬਿਮਾਰੀ ਘੱਟ, ਚੰਗੇ ਝਾੜ, ਮਾੜੇ ਮੌਸਮ ਦੇ ਵਿੱਚ ਵੀ ਮੌਸਮ ਦਾ ਟਾਕਰਾ ਕਰਕੇ ਚੰਗੇ ਝਾੜ ਦਿੰਦੀਆਂ ਹੈਗੀਆਂ, ਉਹਨਾਂ ਕਿਸਮਾਂ ਨੂੰ ਹੀ ਲਾਉਣ ਬਾਰੇ ਅੱਗੇ ਆਪਾਂ ਵਿਉਂਤਬੰਦੀ ਕਰ ਸਕਦੇ ਹਾਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਨਵੀਂ ਜਾਣਕਾਰੀ ਦੇ ਲਈ ਚੈਨਲ ਤੇ ਬਣੇ ਰਹੋ।